ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਮੈਂ ਜੁਗਰਾਜ ਸਿੰਘ, ਮੈਂ ਤੁਹਾਡੇ ਅੱਜ ਆਪਣੇ ਸਿੱਖਿਆ ਸਿਸਟਮ ਦਾ ਮੈਂ ਕੁਝ ਤੁਹਾਨੂੰ ਦੱਸਣਾ ਵਿਖਾਉਣਾ ਚਾਹੁੰਦਾ ਵਾਂ। ਇਹ ਸਾਡੇ ਲਾਗੇ ਇੱਥੇ ਰਹਿੰਦੇ ਆ ਜੀ, ਮੇਰੇ ਲਾਗੇ ਡੇਅਰੀ 'ਚ ਕੰਮ ਕਰਦਾ ਦਿਹਾੜੀ ਦਾ, ਸਰਜੀਤ ਸਿੰਘ ਇਹਦਾ ਨਾਂ ਆ, ਤੇ ਆਹ ਇਹਦੇ ਬੱਚੇ ਆ ਜੀ। ਇਹਨਾਂ ਨੂੰ ਤਕਰੀਬਨ ਸਾਲ ਹੋ ਗਿਆ ਕਿ ਸਰਕਾਰੀ ਸਕੂਲ 'ਚ ਜਾਂਦਿਆਂ ਨੂੰ। ਬਾਕੀ ਗੱਲ ਇਹ ਤੋਂ ਪੁੱਛਦੇ ਆ। ਸਰਜੀਤ, ਇਹ ਕਿਹੜੇ ਸਕੂਲ ਪੜ੍ਹਨ ਜਾਂਦੇ ਤੁਹਾਡੇ ਬੱਚੇ?
ਆਹ ਲੂਣ ਮੰਡੀ ਜਾਂਦੇ ਆ।
ਲੂਣ ਮੰਡੀ ਕਿਹੜਾ ਸਕੂਲ ਆ?
ਉਹ ਸਕੂਲ ਦਾ ਮੈਨੂੰ ਨਾ ਥੋੜਾ ਨਾਂ ਜਿਹਾ ਯਾਦ ਨਹੀਂ।
ਲੂਣ ਮੰਡੀ ਕਿ ਢਾਬ?
ਢਾਬ ਤੇ ਜਾਂਦੇ, ਬੱਬੂ ਸ਼ਾਹ ਦੇ ਸਕੂਲ ਸਾਹਮਣੇ।
ਬੱਬੂ ਸ਼ਾਹ, ਜਿੱਥੇ ਬੱਬੂ ਆਪਣੇ ਦਾ ਘਰ ਹੈ, ਜਿੱਥੇ ਉਹ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਖਲੋਂਦੀਆਂ ਢਾਬ 'ਚ, ਉੱਥੇ ਜਿਹੜਾ ਸਰਕਾਰੀ ਸਕੂਲ ਆ।
ਹਾਂ, ਉਹਦੇ ਲਾਗੇ ਲਾਗੇ ਤੇ ਪਰ ਸਾਲ ਹੋ ਗਿਆ ਕੋਈ ਆਉਂਦਾ ਨਹੀਂ ਪਿਆ, ਤੇ ਉਹ ਮੈਨੂੰ ਸਗੋਂ ਉਲਟ ਮੇਰੀ ਗਲਤੀ ਕੱਢੀ ਜਾਂਦੇ ਆ ਕਿ ਟਿਊਸ਼ਨ ਲਵਾ, ਟਿਊਸ਼ਨ ਲਵਾ।
ਹਾਂ, ਸਾਲ ਹੋ ਗਿਆ। ਹਾਂ
ਤੇ ਟਿਊਸ਼ਨ ਮੈਂ ਤਾਂ ਹੀ ਲਵਾਵਾਂ ਜੇ ਉਹ ਵੀ ਕੁਛ ਸਿਖਾਉਣ ਤੇ ਇੱਧਰ ਵੀ ਹਜ਼ਾਰ ਦੋ ਹਜ਼ਾਰ ਤਾਂ ਹੀ ਬ-
ਹਾਂ ਬੇਟਾ, ਤੁਹਾਨੂੰ ਊੜਾ ਐੜਾ ਆਉਂਦਾ? ਤੈਨੂੰ ਊੜਾ ਐੜਾ ਬੋਲੋ, ਤੈਨੂੰ ਆਉਂਦਾ ਊੜਾ ਐੜਾ? ਤੈਨੂੰ ਬੇਟਾ ਆਉਂਦਾ? ਵੇਖੋ ਜੀ, ਇਹ ਬੱਚਿਆਂ ਨੂੰ ਨਾ ਸਾਲ ਹੋ ਗਿਆ ਸਕੂਲ 'ਚ ਜਾਂਦਿਆਂ ਨੂੰ। ਇਹਨਾਂ ਨੂੰ ਮੈਂ ਪਹਿਲਾਂ ਵੀ ਪੁੱਛਦਾ ਹਟਿਆ ਇਹਨਾਂ ਨੂੰ, ਮੈਂ ਰੋਜ਼ ਹੀ ਮੇਰੇ ਕੋਲ ਹੀ ਰਹਿੰਦੇ ਆ। ਇਹਨਾਂ ਨੂੰ ਕਿਸੇ ਨੂੰ ਵੀ ਊੜੇ ਐੜੇ ਦੀ ਪਹਿਲੀ ਲਾਈਨ ਹੀ ਨਹੀਂ ਆਉਂਦੀ, ਬਾਕੀ ਤਾਂ ਛੱਡੋ ਤੁਸੀਂ, ਤੇ ਇੱਕ ਦੋ ਤਿੰਨ ਵੀ ਦਸ ਤੱਕ ਨਹੀਂ ਆਉਂਦੇ। ਤੇ ਸਾਲ ਹੋ ਗਿਆ ਇਹਨਾਂ ਨੂੰ ਸਰਕਾਰੀ ਸਕੂਲ 'ਚ ਜਾਂਦਿਆਂ ਨੂੰ। ਇਹ ਬੰਦਾ ਦਿਹਾੜੀ ਕਰਦਾ, ਤੇ ਕੱਲ ਨੂੰ ਸਾਡੇ ਲੋਕ ਨਾ ਇਕੱਠੇ ਹੋ ਕੇ ਆਖਦੇ ਆ ਜੀ ਲੋਕ ਕ੍ਰਿਸਚਨ ਬਣ ਰਹੇ ਆ, ਤੇ ਕੀ ਕਰਨਗੇ ਫਿਰ ਇਹ ਵਿਚਾਰੇ? ਸਾਲ ਹੋ ਗਿਆ ਵਿਚਾਰਾ ਕੰਮ ਕਰਦਾ, ਵਿੱਚੇ ਜਾ ਕੇ ਇਹਨਾਂ ਨੂੰ ਛੱਡ ਕੇ ਆਉਂਦਾ, ਫਿਰ ਲੈ ਕੇ ਆਉਂਦਾ। ਤੇ ਸਕੂਲ ਵਾਲੇ ਕੀ ਕਹਿੰਦੇ ਆ? ਸਕੂਲ ਵਾਲੇ ਕੀ ਕਹਿੰਦੇ ਆ?
ਕਹਿੰਦੇ ਟਿਊਸ਼ਨ ਲਵਾਓ।
ਕਹਿੰਦੇ ਟਿਊਸ਼ਨ ਲਿਖਾਓ, ਕਮ ਸੇ ਕਮ ਊੜਾ ਐੜਾ ਤਾਂ ਸਿਖਾਓ ਤੁਸੀਂ, ਤੁਹਾਡੇ ਕੋਲ ਬੱਚੇ ਪੜ੍ਹਨ ਆਉਂਦੇ ਆ। ਇਹ ਸਰਕਾਰੀ ਸਕੂਲ ਹੈ ਜੀ ਢਾਬ ਬਸਤੀ ਰਾਮ ਦੇ ਵਿੱਚ, ਅੰਮ੍ਰਿਤਸਰ 'ਚ, ਸਾਊਥ ਹਲਕੇ 'ਚ ਪੈਂਦਾ।
ਤੇ ਹੁਣ ਨਾ ਹੁਣ ਮੈਂ ਢਾਹ ਕੇ ਨਾ ਦੂਜੇ ਸਕੂਲ ਚ ਪਾ ਦਿੱਤਾ।
ਤੇ ਇਹ ਬੱਚੇ ਨੇ ਜੀ, ਵੇਖੋ ਬੇਟਾ, ਕੋਈ ਦੋ ਅੱਖਰ ਸੁਣਾਓਗੇ ਊੜਾ ਐੜਾ? ਬੋਲੋ। ਊੜਾ, ਅੱਗੇ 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 ਅੱਗੇ
ਊੜਾ ਐੜਾ ਈੜੀ ਹਾਹਾ।
ਹਾਂ ਹਾਂ, ਨਹੀਂ ਸੱਸਾ ਹੁੰਦਾ।
ਅੱਗੇ, ਚੁੱਪ, ਅੱਗੇ ਤੂੰ ਸੁਣਾ, ਇੱਕ ਦੋ ਤਿੰਨ ਸੁਣਾ। ਇੱਕ, ਹਾਂ ਹਾਂ, ਓ ਹਾਂ ਹਾਂ
ਇੱਕ, ਦੋ।
ਹੋਣਾ ਚੱਜ ਨਾਲ ਬੋਲੋ।
ਬੇਟੇ, ਤੈਨੂੰ ਆਉਂਦਾ? ਹਾਂ। ਇਹ ਸਾਲ ਹੋ ਗਿਆ ਜੀ ਇਹਨਾਂ ਨੂੰ ਜਾਂਦਿਆਂ ਨੂੰ। ਇਹਨਾਂ ਤਿੰਨ ਬੱਚੇ ਨੇ, ਇਹਦੇ ਸਰਜੀਤ ਸਿੰਘ ਦੇ ਬੱਚੇ ਨੇ। ਇਹ ਦਿਹਾੜੀ ਕਰਦਾ ਵਿਚਾਰਾ, ਇੱਥੇ ਡੇਅਰੀ 'ਚ ਕੰਮ ਕਰਦਾ ਹੈ। ਤੇ ਇਹ ਸਾਡਾ ਸਿੱਖਿਆ ਸਿਸਟਮ ਦੀ ਤੁਸੀਂ ਵੇਖੋ ਵੀ ਇਹ ਕੀ ਸਿਸਟਮ ਸਾਡਾ, ਜਿਹੜੇ ਆ ਅਸੀਂ ਬੱਚਿਆਂ ਨੂੰ ਸਿੱਖਿਆ ਹੀ ਨਹੀਂ ਦੇ ਸਕੇ, ਹਨਾ। ਇਹ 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 ਲੋਕ ਫਿਰ ਕੀ ਕਰਨਗੇ? ਫਿਰ ਇਹ ਕ੍ਰਿਸਚਨਾਂ ਕੋਲ ਹੀ ਜਾਣਗੇ ਨਾ, ਹੋਰ ਇਹ ਕਿੱਥੇ ਜਾਣਗੇ? ਇਹ ਸਾਨੂੰ ਇਸ ਚੀਜ਼ ਬਾਰੇ ਤਾਂ ਸੋਚਣਾ ਪਊਗਾ ਨਾ, ਇਹ ਧਿਆਨ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਵੀ ਇਹ ਕਿੱਦਾਂ ਇਹ ਚੱਲੂਗਾ ਕੰਮ। ਅਸੀਂ ਅਸੀਂ ਲੰਗਰ ਲਾਉਣੇ ਆ ਥਾਂ ਥਾਂ, ਲੰਗਰ ਲਾਉਣ ਨੂੰ ਅਸੀਂ ਇਹਨਾਂ ਬੱਚਿਆਂ ਨੂੰ ਸਿੱਖਿਆ ਦਈਏ, ਇਹ ਗੱਲ ਸਿਆਣੇ ਹੋਣ, ਇਹਨਾਂ ਨੂੰ ਸਮਝ ਆਵੇ ਦੁਨੀਆਦਾਰੀ ਦੀ। ਇਹੋ ਜਿਹਾ ਕੰਮ ਕਰਨਾ ਚਾਹੀਦਾ ਕਿ ਬਸ ਅਸੀਂ ਲੰਗਰ ਲਾ ਲਾ ਕੇ ਲੋਕਾਂ ਨੂੰ ਖਵਾਈ ਜਾਣੇ ਆ, ਆਵਾਜ਼ਾਂ ਮਾਰ ਮਾਰ ਕੇ ਆਓ ਜੀ ਆਓ ਜੀ। ਅਸੀਂ ਹੋਰ ਝਗੜੇ ਕਰੀ ਜਾਂਦੇ, ਫਲਾਨਾ ਹੋ ਗਿਆ ਫਲਾਨਾ ਹੋ ਗਿਆ। ਤੇ ਇਹ ਜ਼ਰੂਰੀ ਨਹੀਂ ਆ ਕਿ ਇਹਨਾਂ ਬੱਚਿਆਂ ਨੂੰ ਅਸੀਂ ਪੜ੍ਹਾਈਏ। ਸਾਡਾ ਫਰਜ਼ ਬਣਦਾ ਨਹੀਂ ਸਿੱਖਾਂ ਦਾ ਕੋਈ ਵੀ ਇਹਨਾਂ ਪ੍ਰਤੀ ਵੀ ਇਹਨਾਂ ਲੋਕਾਂ ਨੂੰ, ਇਹ ਵਿਚਾਰੇ ਸ਼ਡਿਊਲ ਕਾਸਟ ਆਏ ਤੇ ਇਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ। ਤੇ ਆਹ ਸਰਕਾਰਾਂ ਸਾਡੀਆਂ ਨੇ ਬੜੇ ਬੜੇ ਦਮਗਜੇ ਮਾਰੇ, ਬੜੇ ਬੜੇ ਬੈਨਰ ਲਾਏ ਆ ਵੀ ਅਸੀਂ ਬੱਚਿਆਂ ਨੂੰ ਪੜ੍ਹਾਤਾ ਤੇ ਅਸੀਂ ਬੱਚਿਆਂ ਲਈ ਆਹ ਸਕੂਲ ਖੋਲ੍ਹਤੇ ਤੇ ਆਹ ਸਕੂਲ ਖੋਲ੍ਹਤੇ। ਆਹ ਤੁਹਾਡੇ ਸਾਹਮਣੇ ਆ, ਆ ਤੁਹਾਡੇ ਸਾਹਮਣੇ ਬੈਠੇ ਆ ਤਿੰਨ ਬੱਚੇ, ਸਾਲ ਹੋ ਗਿਆ ਜਾਂਦਿਆਂ ਨੂੰ ਤੇ ਊੜਾ ਐੜਾ ਵੀ ਨਹੀਂ ਆਉਂਦਾ। ਸਰਕਾਰੀ ਸਕੂਲ ਢਾਬ ਬਸਤੀ ਰਾਮ ਦੇ ਵਿੱਚ ਪੈਂਦਾ ਜੀ, ਉੱਥੇ ਪੜ੍ਹਦੇ ਆ। ਮੈਂ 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 ਇਹਨਾਂ ਨੂੰ ਵੇਖਦਾ ਨਹੀਂ ਨਾ ਅਕਸਰ, ਇਹ ਵਿਚਾਰਾ ਡੇਲੀ ਕੰਮ ਕਰਦਾ, ਛੱਡ ਕੇ ਆਉਂਦਾ ਤੇ ਲੈ ਕੇ ਆਉਂਦਾ। ਇਹ ਅੱਗੋਂ ਤੁਸੀਂ ਸੋਚੋ ਵੀ ਇਹ ਕਰਨਾ ਕੀ ਚਾਹੀਦਾ। ਮੈਨੂੰ ਤਾਂ ਇਸ ਚੀਜ਼ ਤੇ ਖਿਝ ਆ ਕਿ ਅਸੀਂ ਜਿਹੜੀ ਸਾਡੀ ਡਿਊਟੀ ਬਣਦੀ ਆ ਐਜੂਕੇਸ਼ਨ ਦੇਣ ਦੀ, ਉਹ ਅਸੀਂ ਨਹੀਂ ਨਿਭਾ ਰਹੇ। ਅਸੀਂ ਸਿਰਫ ਧਿਆਨ ਆ ਵੀ ਲਾ ਦਿਓ ਲੰਗਰ, ਸੜਕਾਂ ਤੇ ਬਾਹਾਂ ਤੋਂ ਫੜ ਫੜ ਖਿੱਚ ਕੇ ਲਾਈ ਜਾਂਦੇ ਹੋ। ਕਿਸੇ ਬੱਚੇ ਨੂੰ ਪੜ੍ਹਾਓ ਯਾਰ ਜੇ ਪੜ੍ਹਾਉਣਾ ਤੇ ਇਹ ਧਿਆਨ ਦਿਓ ਇਹਨਾਂ ਚੀਜ਼ਾਂ ਵੱਲ। ਇਹ ਬੱਚੇ ਵੀ ਗਾਂਹ ਪੜ੍ਹ ਕੇ ਆਪਣੀ ਜ਼ਿੰਦਗੀ ਸੁਧਾਰ ਲੈਣ, ਨਹੀਂ ਤੇ ਵਿਚਾਰੇ ਇਹੋ ਕੁਛ ਕਰਨਗੇ ਫਿਰ ਦਿਹਾੜੀ ਤਾਂ ਇੱਦਾਂ ਦਾ ਹੀ ਜਿੱਦਾਂ ਦਾ ਹੈਗਾ ਵਾ। ਇਹ ਤੁਸੀਂ ਸੋਚੋ। ਮੈਂ ਸਭ ਭੈਣਾਂ ਭਰਾਵਾਂ ਨੂੰ ਕਹਾਂਗਾ ਜੋ ਸੁਹਿਰਦ ਪੰਜਾਬੀ ਨੇ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਇਹਨਾਂ ਲੋਕਾਂ ਫਿਰ ਕ੍ਰਿਸਚਨ ਹੀ ਬਣਨਾ ਜਾਂ ਕਿਸੇ ਹੋਰ ਬੰਨੇ ਜਾਣਗੇ। ਇਸ ਚੀਜ਼ ਦਾ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਤੇ ਤੁਹਾਨੂੰ ਤੁਸੀਂ ਤਾਂ ਰੋਜ਼ ਰੋਜ਼ ਤਾਂ ਡੈਡੀ ਤੁਹਾਡਾ ਛੱਡਣ ਜਾਂਦਾ ਸਕੂਲ ਤੁਹਾਨੂੰ, ਹਨਾ?
ਪਈਆਂ ਕੱਕਾ।
ਨਹੀਂ, ਰੋਜ਼ ਤਾਂ ਛੱਡਣ ਜਾਂਦਾ ਤੇ ਤੁਹਾਨੂੰ ਊੜਾ ਐੜਾ ਨਹੀਂ ਆਉਂਦਾ? ਪਹਿਲੋਂ ਬੋਲ ਕੇ ਸੁਣਾਓ ਨਾ। ਚਲੋ ਬੋਲੋ, ਤੂੰ ਕਿਹੜਾ ਬੋਲੂਗਾ? ਵੇਲਾ ਟੋਫੀ ਲੈ ਲਾ, ਟੋਫੀ ਲੈ ਲਾ, ਫਿਰ ਦਊਂਗਾ ਮੈਂ ਤੈਨੂੰ। ਆਉਂਦਾ ਊੜਾ ਐੜਾ? ਊੜਾ ਐੜਾ ਕੀ ਕੀ ਆਉਂਦਾ? ਕਿੰਨ ਲੈ ਜਿਹਨੂੰ ਊੜਾ ਊੜਾ ਐੜਾ ਕਿਹਨੂੰ ਆਉਂਦਾ ਵਾ? ਤੂੰ ਤਾਂ ਵੱਡਾ ਹੈ, ਉਹ ਨਿੱਕਿਆਂ ਨੂੰ ਸੌ ਆਉਂਦਾ ਪੂਰਾ? ਕਿਹੜੇ ਸਕੂਲ ਜਾਂਦੇ ਪੜਨ?
ਲੂਣ ਮੰਡੀ।
ਲੂਣ ਮੰਡੀ।
ਇਹ ਕਿਹੜੇ ਸਕੂਲ ਜਾਂਦੇ ਆ?
ਆ ਉੱਥੇ ਹੀ ਆ।
ਸਾਡੇ।
ਇਹ ਤੁਹਾਡੇ ਸਕੂਲ ਹੀ ਜਾਂਦੇ ਆ? ਲੂਣ ਮੰਡੀ ਕਿਹੜਾ ਸਕੂਲ ਆ?
ਉਹ ਪਿੱਛੇ ਨਹੀਂ ਆ, ਉੱਥੇ ਹੀ ਆ।
ਕਿਹੜੇ ਸਕੂਲ ਜਾਂਦੇ ਪੜਨ?
ਲੂਣ ਮੰਡੀ।
ਇੱਧਰ ਆਓ ਨਾ ਇੱਕ ਮਿੰਟ, ਉਰੇ ਆ। ਹਾਂ, ਸਾਰੇ ਆ, ਇੱਕ ਹੀ ਬਚੀ ਹੁਣ, ਬਾਕੀ ਬਾਅਦ ਚ ਲਿਆ ਦੂੰਗਾ ਮੈਂ, ਲਿਆ ਦੂੰ ਬਾਅਦ ਚ ਲਿਆ ਦੂੰ, ਇੱਕ ਜਣਾ ਲੈ ਲਾ। ਕਿਹੜੇ ਸਕੂਲ ਜਾਂਦੇ ਲੂਣ ਮੰਡੀ? ਕਿੱਥੇ ਕਰਕੇ?
ਨੋ ਨੋ ਨਹੀਂ, ਉੱਥੇ ਪਤਾ ਦੇ
ਲੂਣ ਮੰਡੀ ਢਾਬਾ, ਢਾਬਾ ਵਾਲਾ।
ਹਾਂ,
ਢਾਬਾ ਵਾਲਾ।
ਹਾਂ।
ਸਰਕਾਰੀ ਆ ਕਿ ਪ੍ਰਾਈਵੇਟ ਆ?
ਪਤਾ ਨਹੀਂ, ਇਹਨਾਂ ਨੂੰ ਪੁੱਛੋ।
ਕਿਉਂ ਹੈ?
ਸਾਰੀ।
ਕਿੰਨੀ ਕਿੰਨੀ ਫੀਸ ਦਿੰਦੇ ਆ?
ਦੋ।
ਤੂੰ ਤਾਂ ਲੈ ਲਈ ਆ, ਕੌਣ ਰਹਿ ਗਿਆ? ਤੂੰ ਤੂੰ ਵੀ ਲੈ ਲਈ ਆ, ਚੱਲ ਲੈ ਲਾ ਤੂੰ। ਢਾਬ 'ਚ ਜਾਂਦੇ?
ਹਾਂ।
ਨਹੀਂ, ਮੈਂ ਤੇ ਵੱਖਰੇ ਜਾਣਾ।
ਕਿਹੜੇ ਸਕੂਲ ਹੈਂ? ਇਹ ਢਾਬ 'ਚ ਜਾਂਦੇ ਆ ਸਾਰੇ।
ਆਹੋ।
ਤੂੰ ਵੀ ਢਾਬ 'ਚ ਜਾਂਦਾ ਓਏ?
ਉਹ ਸਾਰੇ ਤੁਹਾਡੇ ਦੁਆ।
ਸਾਡੇ ਨਾਲ ਜਾਂਦੇ।
ਊੜਾ ਐੜਾ ਪਾਉਂਦਾ ਆਉਂਦਾ ਤੈਨੂੰ ਸਾਰਾ? ਬੋਲ।
ਉਹਨਾਂ ਨਹੀਂ, ਉਹ ਜਾਂਦੇ ਸਕੂਲੇ, ਸਕੂਲ ਤੇ ਖੁੱਲ ਗਏ ਆ।
ਨਹੀਂ, ਕਿਹੜੇ ਸਕੂਲ ਜਾਂਦਾ ਤੂੰ? ਉਧਰ ਵੇਖ ਯਾਰ ਮੈਨੂੰ ਕੰਮ।
ਕੱਟ ਗਏ।
ਹੈਂ? ਨਹੀਂ, ਤੁਹਾਨੂੰ ਸਾਲ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ?
ਹਾਂਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਜਾਂਦਿਆਂ ਨੂੰ? ਕਿਉਂ
ਨਹੀਂ, ਇੱਕ ਸਾਲ ਹੋ ਚਲਾ।
ਇਹਨਾਂ ਨੂੰ ਇਹਨਾਂ ਨੂੰ ਕਿੰਨਾ ਚਿਰ ਹੋ ਗਿਆ?
ਇਹਨਾਂ ਨੂੰ ਪਤਾ ਨਹੀਂ।
ਫਿਰ ਵੀ ਇਹਨਾਂ ਦਾ ਡੈਡੀ ਇਹਨਾਂ ਦਾ ਡੈਡੀ ਛੱਡਣ ਜਾਂਦਾ ਹੁੰਦਾ ਨਾ।
ਕਿੰਨਾ ਹੋ ਗਿਆ ਇਹ ਨਿਹਾਲ ਤੁਹਾਨੂੰ?
ਕਿੰਨਾ?
ਤੁਹਾਨੂੰ ਕਿੰਨਾ ਹੋ ਗਿਆ ਸਾਲ?
ਹਾਂ,
ਦਸ ਮਿੰਟ, ਇੱਕ ਮਿੰਟ।
ਮੈਨੂੰ ਆਹ ਦੂਸਰਾ ਸਾਲ ਚੱਲਣਾ।
ਤੈਨੂੰ ਦੂਸਰਾ, ਤੈਨੂੰ ਊੜਾ ਐੜਾ ਆਉਂਦਾ ਸਾਰਾ? ਇੱਕ ਦੋ। ਕਿਹੜੇ ਸਕੂਲ ਜਾਂਦਾ ਤੂੰ?
ਮਾਨ ਗੜ।
ਸਰ ਕਿਹੜਾ ਸਰਕਾਰੀ ਆ? ਤੇ ਹਾਂ, ਊੜਾ ਐੜਾ ਆਉਂਦਾ ਸਾਰਾ?
ਜਿਹੜਾ ਗੁਰਦੁਆਰਾ ਲਾਗੇ ਦੋ।
ਇੱਕ ਦੋ ਨਹੀਂ ਆਉਂਦਾ?
ਊੜਾ ਨਹੀਂ ਹੁੰਦਾ, ਇੱਕ ਦੋ ਹੁੰਦਾ।
ਸੌ ਤੱਕ। ਹੂੰ ਤੇ ਤੈਨੂੰ ਕਿੰਨਾ ਚਿਰ ਹੋ ਗਿਆ?
ਨਹੀਂ।
ਦੋ ਸਾਲ ਹੋ ਗਏ ਜਾਂਦੇ ਨੂੰ?
ਨਹੀਂ, ਦੂਸਰਾ ਸਾਲ ਚੱਲਣਾ।
ਦੂਸਰਾ ਚੱਲ ਚੱਲਣ ਡਿਆ। ਸਰਕਾਰੀ ਸਕੂਲ 'ਚ ਜਾਂਦਾ ਤੂੰ?
ਹਾਂਜੀ।
ਤੇ ਤੂੰ ਕਿਹੜੇ ਜਾਂਦਾ ਓਏ?
ਕਿਹੜੇ ਜਾਂਦੇ ਤੁਸੀਂ? ਕੋਈ ਨਹੀਂ, ਇੱਧਰ ਆ ਜਾਓ, ਫਿਰ ਲੈਣਾ ਟੌਫੀਆਂ ਦਊਂਗਾ ਮੈਂ, ਫਿਰ ਤੋਂ ਟੌਫੀ ਮੰਗਾ ਲੈਂਦੇ ਆਪਾਂ।
ਇਹ ਕਹਿੰਦਾ ਹੁਣ ਮੈਂ ਹਟ ਜਾਣਾ ਪੇਪਰ ਦੇ ਕੇ
ਹੈਂ, ਕਿਹੜੇ ਸਕੂਲ ਤੁਸੀਂ? ਲੂਣ ਮੰਡੀ ਜਾਂਦੇ ਹੋ?
ਹਾਂ, ਕਿੱਥੇ ਢਾਬਾ ਹੈ?
ਤੇ ਜਿੱਥੇ ਜਿੱਥੇ ਢਾਬ ਆ, ਤੁਹਾਡਾ ਡੈਡੀ ਛੱਡ ਕੇ ਆਉਂਦਾ ਹੁੰਦਾ ਨਾ?
ਹਾਂ ਹਾਂ।
ਹਾਂ, ਤੁਹਾਨੂੰ ਕਿੰਨਾ ਚਿਰ ਹੋ ਗਿਆ ਜਾਂਦਿਆਂ ਨੂੰ?
ਨਹੀਂ ਨਹੀਂ, ਆਏ ਡੈਡੀ ਦੀ ਛੱਡ ਕੇ ਨਾਲ।
ਇਹਨਾਂ ਦਾ ਡੈਡੀ ਛੱਡ ਕੇ ਆਉਂਦਾ ਹੁੰਦਾ ਵਾ। ਹਾਂ ਹੈਂ, ਇਹ ਵੇਖੋ ਜੀ, ਇਹ ਬੱਚੇ ਨੇ ਮੇਰੇ ਲਾਗੇ ਇੱਥੇ ਰਹਿੰਦੇ ਨੇ, ਸਾਰਾ ਦਿਨ ਖੇਡਦੇ ਰਹਿੰਦੇ ਨੇ।
ਮੈਂ ਇਕੱਲੇ ਹੀ ਜਾਂਦੇ।
ਤੇ ਇਹਨਾਂ ਨੂੰ ਇਹ ਪੜ੍ਹਦੇ ਆ ਸਕੂਲ 'ਚ, ਸਰਕਾਰੀ ਸਕੂਲ 'ਚ, ਤੇ ਇਹਨਾਂ ਨੂੰ ਮਤਲਬ ਊੜਾ ਐੜਾ ਵੀ ਨਹੀਂ ਆਉਂਦਾ ਸਰਕਾਰੀ ਸਕੂਲ 'ਚ। ਸਾਲ ਹੋ ਗਿਆ ਮੈਨੂੰ ਇਹਨਾਂ ਨੂੰ ਵੇਂਦਿਆਂ ਨੂੰ ਸਕੂਲ ਜਾਂਦਿਆਂ ਨੂੰ। ਤੇ ਇਹ ਊੜਾ ਐੜਾ ਕੀ, ਇੱਕ ਦੋ ਕੀ, ਇਹ ਇੱਕ ਨੂੰ ਆਉਂਦਾ, ਉਹਨੂੰ ਵੀ ਦਸ ਤੱਕ ਹੀ ਆਉਂਦਾ, ਸੌ ਨੂੰ ਵੀ ਨਹੀਂ ਆਉਂਦਾ, ਇਹਨੂੰ ਸਾਲ ਹੋ ਗਿਆ, ਵੱਡਾ ਹੈ। ਤੇ ਆਹ ਛੋਟੇ ਆ, ਤੇ ਇਹ ਇਹਨਾਂ ਨੂੰ ਕਿਸੇ ਨੂੰ ਵੀ ਊੜਾ ਐੜਾ ਨਹੀਂ ਆਉਂਦਾ। ਮੇਰੇ ਲਾਗੇ ਇੱਥੇ ਤਕਰੀਬਨ ਮੈਂ ਇਹਨਾਂ ਨੂੰ ਵੇਹਣਾ, ਮੇਰੇ ਡੇਅਰੀ ਦੇ ਲਾਗੇ ਇਹਨਾਂ ਦੇ ਡੈਡੀ ਇਹਨਾਂ ਇਹਨਾਂ ਦਾ ਰਹਿੰਦਾ, ਇਹਦਾ ਤੇ ਇਹਦਾ। ਤੇ ਇਹਨਾਂ ਦੇ ਪਿਓ ਇਹਨਾਂ ਦਾ ਛੱਡ ਕੇ ਆਉਂਦਾ, ਡੈਡੀ ਇਹਨਾਂ ਦਾ ਰੋਜ਼ ਇਹਨਾਂ ਨੂੰ ਵਿਚਾਰਿਆਂ ਨੂੰ। ਤੇ ਕੀ ਇਹਨਾਂ ਸਕੂਲਾਂ ਦਾ ਸਾਨੂੰ ਫਾਇਦਾ? ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਜਿਹੜੇ ਸਕੂਲਾਂ 'ਚ ਪੜ੍ਹਦੇ ਆਂਦੇ ਅਸੀਂ ਸਕੂਲ ਬੜੇ ਵਧੀਆ ਬਣਾਤੇ ਆ।
ਮੈਨੂੰ ਦੋ ਤਿੰਨ, ਇੱਕ ਦੋ
ਇਹ ਸਰਕਾਰੀ ਸਕੂਲ 'ਚ ਢਾਬ 'ਚ ਕਹਿੰਦੇ ਅਸੀਂ ਜਾਂਦੇ ਆ। ਇਹਨਾਂ ਦੇ ਡੈਡੀ ਮੈਂ ਇਹਨਾਂ ਰੋਜ਼ ਵੇਹਣਾ, ਮੈਨੂੰ ਮੇਰਾ ਅੱਛਾ ਉਹਦੇ ਨਾਲ ਮੇਰੇ ਕੋਲ ਹੀ ਰਹਿੰਦਾ ਤਕਰੀਬਨ। ਤੇ ਇਹ ਵਿਚਾਰੇ ਕੀ ਪੜ੍ਹਾਈ ਕੀ ਹੈ ਫਿਰ ਸਾਡੀ? ਇੱਕ ਸਾਲ ਵਿੱਚ ਜੇ ਊੜਾ ਐੜਾ ਜਾਂ ਇੱਕ ਦੋ ਤਿੰਨ ਵੀ ਨਹੀਂ ਸਿਖਾ ਸਕੇ। ਇਹ ਢਾਬ 'ਚ ਸਰਕਾਰੀ ਸਕੂਲ 'ਚ, ਢਾਬ ਬਸਤੀ ਰਾਮ ਇੱਥੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਉੱਥੇ ਪੜ੍ਹਨ ਜਾਂਦੇ। ਢਾਬ ਬਸਤੀ ਰਾਮ ਹੀ ਨਾ, ਢਾਬ ਬਸਤੀ ਰਾਮ ਜੀ।
ਹਾਂ ਹਾਂ।
ਇਹ ਇੱਕ ਇਹ ਮੁੰਡਾ, ਇੱਕ ਆ ਇਹਦੀ ਭੈਣ, ਇੱਕ ਇਹਦਾ ਭਰਾ ਆ ਹੈ ਆ ਜਿਹੜਾ। ਤੇ ਇਹ ਤਿੰਨਾਂ ਨੂੰ ਤਾਂ ਮੈਂ ਅਕਸਰ ਵੇਹਣਾ ਨਾ, ਇਹਨਾਂ ਦਾ ਡੈਡੀ ਰੋਜ਼ ਛੱਡਣ ਛੱਡ ਕੇ ਆਉਂਦਾ ਵਿਚਾਰਾ ਤੇ ਲੈ ਕੇ ਆਉਂਦਾ, ਦਿਹਾੜੀ ਧੱਪਾ ਕਰਦਾ। ਤੇ ਜੇ ਅਸੀਂ ਸਾਲ ਚ ਊੜਾ ਐੜਾ ਨਹੀਂ ਸਿਖਾ ਸਕੇ ਤੇ ਫਿਰ ਸਾਡੀ ਇਹ ਪੜ੍ਹਾਈ ਦਾ ਕੀ ਫਾਇਦਾ? ਹਾਂ, ਜੇ ਊੜਾ ਐੜਾ ਹੀ ਨਹੀਂ ਸਿੱਖ ਸਕੇ, ਇੱਕ ਦੋ ਤਿੰਨ ਸੌ ਤੱਕ ਹੀ ਨਹੀਂ ਸਿੱਖ ਸਕੇ, ਗਿਣਤੀ ਨਹੀਂ ਸਿੱਖ ਸਕੇ, ਸਾਲ ਇੱਕ ਸਾਲ ਹੋ ਗਿਆ ਸਕੂਲ ਜਾਂਦਿਆਂ ਨੂੰ, ਤਾਂ ਫਿਰ ਇਹ ਸਾਡੇ ਸਕੂਲਾਂ 'ਚ ਪੜ੍ਹਾਈ ਕੀ ਹੋ ਰਹੀ ਆ?
ਤਿੰਨ ਚਾਰ ਪੰਜ
ਇਹ ਬੜੇ ਚਿੰਤਾ ਦਾ ਵਿਸ਼ਾ। ਇਹ ਸਰਕਾਰੀ ਸਕੂਲ ਢਾਬ ਦੇ ਵਿੱਚ ਹੈ, ਢਾਬ ਬਸਤੀ ਨਾਮ, ਇਹ ਸਾਊਥ ਹਲਕੇ 'ਚ ਪੈਂਦੀ ਅੰਮ੍ਰਿਤਸਰ 'ਚ। ਤੇ ਦੱਸੋ ਵੀ ਇਹ ਕੀ ਹੈ ਬੱਚੇ ਸਾਡੇ ਸਕੂਲਾਂ ਦੀ ਪੜ੍ਹਾਈ ਕੀ ਹੈ? ਕਹਿੰਦੇ ਅਸੀਂ ਇਹ ਸਕੂਲ ਇੱਦਾਂ ਦੇ ਬਣਾਤੇ, ਇੱਦਾਂ ਦੇ ਬਣਾਤੇ, ਕਈ ਕੁਛ ਉੱਤੇ ਕਰ ਦਿੱਤਾ, ਬੱਲਾ ਬੜੇ ਬੜੇ ਬੈਨਰ ਲਾਤੇ, ਪੋਸਟਰ ਲਾਤੇ, ਪਰ ਇਹ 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 ਕੌਣ ਇਸ ਚੀਜ਼ ਨੂੰ ਕਰੂਗਾ ਕਿ ਇਹ ਕੌਣ ਕਰ ਰਿਹਾ, ਮਤਲਬ ਅੱਗੇ ਡਿਵੈਲਪ ਕੌਣ ਕਰੂਗਾ ਬੱਚਿਆਂ ਨੂੰ? ਅਸੀਂ ਅਸੀਂ ਵੀ ਲੰਗਰ ਲਾਈ ਜਾਂਦੇ ਹਾਂ, ਸਿੱਖ ਲੋਕ ਵੀ, ਅਸੀਂ ਇਹੋ ਜਿਹੇ ਕੰਮ ਕਿਉਂ ਨਹੀਂ ਕਰਦੇ ਕਿ ਇਹਨਾਂ ਬੱਚਿਆਂ ਨੂੰ ਕੀ ਕਰਨਗੇ ਜਿਹਦੇ ਇਹ ਬੱਚੇ ਆ, ਜੇ ਇਹ ਪੜ੍ਹੇ ਨਹੀਂ ਗੇ ਕੁਛ, ਤੇ ਜਦੋਂ ਉਹਨੂੰ ਲੋੜ ਪਊ ਫਿਰ ਉਹਨੇ ਈਸਾਈਆਂ ਕੋਲ ਹੀ ਜਾਣਾ। ਤੁਸੀਂ ਵੇਖੋ ਹਨਾ, ਆਹ ਕਿਹੜੇ ਕਿਹੜੇ ਬੱਚੇ ਆ ਤੇ ਇਹ ਸਕੂਲ ਜਾਂਦੇ ਸਾਲ ਤੋਂ, ਤੇ ਇਹਨਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ ਤੇ ਇੱਕ ਦੋ ਤਿੰਨ ਵੀ ਨਹੀਂ ਆਉਂਦਾ। ਸਾਲ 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 ਹੋ ਗਿਆ ਮੇਰੇ ਵੇਂਹਦਿਆਂ ਸਾਂ, ਮੈਂ ਮੈਂ ਜਾਣ ਕੇ ਪੁੱਛ ਰਿਹਾ ਸੀ, ਮੈਂ ਵੇਖਦਾ ਇਹਨਾਂ ਨੂੰ ਰੋਜ਼ ਜਾਂਦਿਆਂ ਨੂੰ, ਉਹ ਛੱਡ ਕੇ ਆਉਂਦਾ ਡੈਡੀ ਇਹਨਾਂ ਦਾ, ਆਪ ਉਹ ਦਿਹਾੜੀ ਕਰਦਾ। ਤੇ ਜੇ ਸਾਡੇ ਸਕੂਲ ਇਹਨਾਂ ਨੂੰ ਸੌ ਨਹੀਂ ਸਿਖਾ ਸਕੇ, ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਨਹੀਂ ਸਿਖਾ ਸਕੇ, ਊੜਾ ਐੜਾ ਨਹੀਂ ਸਿਖਾ ਸਕੇ, ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਸਾਡੀ ਇਹ ਐਜੂਕੇਸ਼ਨ ਦਾ ਹਾਲ ਕੀ? ਤੁਸੀਂ ਇੱਥੋਂ ਹਿਸਾਬ ਲਾ ਲਓ। ਤੇ ਸਾਡੇ ਲੋਕਾਂ ਦਾ ਲੰਗਰ ਲਾ ਲੈਂਦੇ, ਸੜਕਾਂ ਤੇ ਆਵਾਜ਼ਾਂ ਮਾਰ ਮਾਰ ਛਕਾਉਂਦੇ ਹੋ, ਕਿਸੇ ਬੱਚਿਆਂ ਨੂੰ ਚਾਰ ਅੱਖਰ ਪੜ੍ਹਾ ਦਿਓ, ਕੋਈ ਸਕੂਲ ਲਾ ਦਿਓ, ਕੋਈ ਸਕੂਲ 'ਚ ਇਹਨਾਂ ਨੂੰ ਪੜ੍ਹ ਲੈਣ ਦਿਓ, ਇਹਨਾਂ ਨੂੰ ਕੋਈ ਫੀਸਾਂ ਭਰ ਦਿਓ, ਇਹਨਾਂ ਨੂੰ ਕੋਈ ਚੰਗੇ ਮਾਸਟਰ ਲੈ ਦਿਓ। ਸਾਡੇ ਪੁਰਾਣੇ ਸਿੱਖਾਂ ਨੇ ਪਾਕਿਸਤਾਨ ਵਿੱਚ ਬੜੇ ਵੱਡੇ ਸਕੂਲ ਬਣਾਏ ਜਿਹੜੇ ਅੱਜ ਤੱਕ ਪਤਾ ਉੱਥੇ ਬੋਲਦੇ ਆ ਕਿ ਐਜੂਕੇਸ਼ਨ ਲਈ ਖਰਚੇ ਕੀਤੇ ਸੀ। ਅਸੀਂ ਲੰਗਰਾਂ ਦੇ ਖਰਚੇ ਲਾ ਕਰਤੇ ਆ ਵੀ ਲੰਗਰ ਲਾਈ ਜਾਓ, ਬਸ ਲੰਗਰ ਲਾਈ ਜਾਓ। ਉਹ ਕਿਸੇ ਬੱਚੇ ਨੂੰ ਪੜ੍ਹਾਓ ਜਾਂ ਕਿਸੇ ਨੂੰ ਜੇ ਕਰ ਸਕਦੇ ਹੋ ਕੁਛ। ਤੇ ਇਹ ਮੈਂ ਵੇਖ ਰਿਹਾ, ਮੈਂ ਮੈਨੂੰ ਸਾਲ ਹੋ ਗਿਆ ਇਹਨਾਂ ਨੂੰ ਵੇਖਦਿਆਂ ਨੂੰ, ਇਹ ਰੋਜ਼ ਜਾਂਦੇ ਆ ਤੇ ਮੈਂ ਕਈਆਂ ਦਿਨਾਂ ਤੋਂ ਉਹਨਾਂ ਨੂੰ ਪੁੱਛ ਰਿਹਾ ਕਿ ਊੜਾ ਐੜਾ ਕੋਈ ਸੁਣਾ ਦਿਓ, ਕਿਸੇ ਨੂੰ ਪਹਿਲੀ ਪੰਕਤੀ ਵੀ ਨਹੀਂ ਆਉਂਦੀ ਊੜੇ ਐੜੇ ਦੀ, ਊੜਾ ਐੜਾ ਈੜੀ ਸੱਸਾ ਹਾ ਹਾ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਅੱਗੋਂ ਇਹ ਜਾਣਦੇ ਕੀ ਹੋਣਗੇ ਤੇ ਕੀ ਇਹਨਾਂ ਨੂੰ ਆਉਂਦਾ ਉਹ ਵਿਚਾਰਿਆਂ ਨੂੰ। ਤੇ ਇਹ ਤਾਂ ਸੋਚਣਾ ਪਊਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਰ ਕੀ ਰਹੇ ਹਾਂ। ਅਸੀਂ ਅਸੀਂ ਇਹਨਾਂ ਲੋਕਾਂ ਫਿਰ ਕ੍ਰਿਸਚਨ ਹੀ ਬਣਨਾ ਨਾ ਇਹਨਾਂ ਦੇ, ਇਹਨਾਂ ਨੇ ਵੱਡੇ ਹੋ ਗਏ। ਜੇ ਅਸੀਂ ਇਹਨਾਂ ਨੂੰ ਐਜੂਕੇਸ਼ਨ ਵੀ ਨਹੀਂ ਦੇ ਸਕਦੇ, ਐਜੂਕੇਸ਼ਨ ਦੇਣੀ ਸਾਡਾ ਮੁੱਢਲਾ ਫਰਜ਼ ਬਣਦਾ। ਅਸੀਂ ਸਕੂਲਾਂ ਵਿੱਚ ਇਹ ਸਭ ਕੁਝ ਕਰਨਾ ਚਾਹੀਦਾ ਜਾਂ ਗੁਰਦੁਆਰਿਆਂ ਵਿੱਚ ਅਸੀਂ ਇਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਫਿਰ ਅਸੀਂ ਕਹਿੰਦੇ ਲਓ ਜੀ ਸਾਰੇ ਲੋਕ ਤਾਂ ਕ੍ਰਿਸਚਨ ਬਣੀ ਜਾਂਦੇ, ਕ੍ਰਿਸਚਨ ਹੀ ਬਣਨਗੇ। ਸਾਡੇ ਆ ਸਕੂਲਾਂ ਦੇ ਹਾਲ ਵੇਖ ਲਓ ਤੁਸੀਂ, ਇਹ ਢਾਬ ਬਸਤੀ ਰਾਮ 'ਚ ਪੜ੍ਹਦੇ ਨੇ ਤੇ ਇਹ ਕੌਣ ਇਹਨਾਂ ਤੇ ਕੰਮ ਕਰੂਗਾ ਜੀ ਇਸ ਇਸ ਚੀਜ਼ ਦੇ ਉੱਤੇ? ਇਹ ਸਿੱਖੋ, ਇਹ ਛੱਡੋ ਸਭ ਕੁਝ, ਇੱਕ ਪ੍ਰਚਾਰ ਤੇ ਹੋ ਤੇ ਇੱਕ ਐਜੂਕੇਸ਼ਨ ਤੇ ਹੋ। ਐਜੂਕੇਸ਼ਨ ਦਾ ਕਰੋ ਜੋ ਕਰਨਾ, ਐਜੂਕੇਸ਼ਨ ਤੇ ਕਾਫੀ ਵਰਕ ਕਰੋ, ਕੰਮ ਕਰੋ, ਬੱਚਿਆਂ ਨੂੰ ਪੜ੍ਹਾਓ ਜਿੰਨਾ ਵੀ ਪੜ੍ਹਾ ਸਕਦੇ ਹੋ। ਇੱਕ ਅੰਗਰੇਜ਼ੀ, ਇੱਕ ਪੰਜਾਬੀ ਫਰਨ ਫਰਨ ਆਉਣੀ ਚਾਹੀਦੀ ਦਸਵੀਂ ਅੱਠਵੀਂ ਤੱਕ ਬੱਚੇ ਨੂੰ। ਤੇ ਕੀਤਾ ਤਾਂ ਅਸੀਂ ਕੁਝ ਵੀ ਨਹੀਂ ਆ, ਬਸ ਅਸੀਂ ਰੌਲਾ ਪਾਈ ਜਾਂਦੇ ਆ, ਆਰ ਐਸ ਐਸ ਆਹ ਕਰਤਾ, ਆਰ ਐਸ ਐਸ ਕਰੀ ਜਾਣ ਦਿਓ, ਆਪਦਾ ਕੰਮ ਕਰਦੇ, ਤੁਸੀਂ ਆਪਣੀ ਐਜੂਕੇਸ਼ਨ ਦਿਓ ਬੱਚਿਆਂ ਨੂੰ, ਤੁਸੀਂ ਪੜ੍ਹਾਈ ਦਿਓ, ਤੁਸੀਂ ਪ੍ਰਚਾਰ ਕਰੋ, ਇਹ ਮੈਂ ਚਾਹੁੰਦਾ ਵਾਂ। ਤੇ ਇਹਨਾਂ ਬੱਚਿਆਂ ਦਾ ਬਹੁਤ ਜ਼ਰੂਰੀ ਸੋਚਣਾ ਚਾਹੀਦਾ। ਇਹ ਕਿੰਨਾ ਚਿਰ ਹੋ ਗਿਆ ਵਿਚਾਰਿਆਂ ਨੂੰ, ਸਾਲ ਹੋ ਗਿਆ, ਸਾਲ 'ਚ ਜੇ ਸਾਡੇ ਇਹ ਮਾਸਟਰ ਨਹੀਂ ਸਿਖਾ ਸਕੇ ਤੇ ਹੋਰ ਇਹ ਕੀ ਸਿਖਾਉਣਗੇ? ਤੇ ਮੈਂ ਜ਼ਰੂਰ ਕਹਾਂਗਾ ਕਿ ਜ਼ਰੂਰ ਧਿਆਨ ਦਿਓ ਸਾਰੇ ਭੈਣ ਭਰਾਵਾਂ ਨੂੰ, ਸਾਰੇ ਸੁਹਿਰਦ ਪੰਜਾਬੀਆਂ ਨੂੰ ਇਸ ਚੀਜ਼ ਤੇ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।